ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ Gurwinder Dairy farm page ਤੇ ਤੇ YouTube channel ਤੇ ਤੇ ਵੀਡੀਓ ਦੇਖ ਰਹੇ ਹੋ। ਇਹ ਬੁੱਲ ਆ ਜੀ ਧਰੋਣਾ, ਦੇਖੋ ਸਹੀ ਗੋਲ ਪੂਰਾ ਚੰਗਾ ਟੌਪ ਦਾ ਝੋਟਾ। ਆਹ ਝੋਟੀ ਦੇ ਆਪਾਂ ਲਾਇਆ ਤੇ ਝੋਟੀ ਵੀ ਵੇਖੋ ਸਹੀ ਤੁਸੀਂ, ਇੱਕ ਮੂਰਤੀ ਆ ਝੋਟੀ ਵੀ, ਹੀਰੇ ਵਰਗੀ ਆ ਜਿਵੇਂ ਕਹਿ ਦਈਏ ਕਿ ਜਿਵੇਂ ਆਪਾਂ ਦੇਖਦੇ ਰਹੇ ਸੀਗੇ ਨਾ ਵੀ ਇੱਕ ਪਸ਼ੂ ਹੁੰਦਾ, ਤੇ ਜਿਵੇਂ ਆਪਾਂ ਝੋਟੀਆਂ ਦਾ ਬਹੁਤ ਦੇਖਦੇ ਆ ਤੇ ਇੱਕ ਕੁਆਲਿਟੀ ਦੀ ਝੋਟੀ ਆ ਤੇ ਨਸਲ ਦੀ। ਇੱਕ ਹੀ ਪਸ਼ੂ ਆ ਇਹਨਾਂ ਕੋਲੇ, ਸ਼ਹਿਰ ਬਠਿੰਡੇ ਮੁਲਤਾਨੀਆਂ ਰੋਡ ਤੇ। ਤੇ ਬਾਈਆਂ ਨੇ ਬਹੁਤ ਸ਼ੌਂਕ ਦੇ ਨਾਲ ਝੋਟੀ ਨੂੰ ਪਾਲਿਆ ਬਾਈ, ਟੌਪ ਦੀ ਝੋਟੀ ਆ ਤੇ ਗਾਹਾਂ ਤੋਂ ਟੀਕੇ ਵਾਲੀਆਂ ਕਸਰਾਂ ਆਪਾਂ ਕੱਢਤੀਆਂ। ਚੰਗਾ ਟੀਕਾ ਟੌਪ ਦਾ ਲਾਇਆ, ਨਾ ਕੋਈ ਡੁਪਲੀਕੇਸੀ ਆ।
ਨਾਮ ਵੀ ਲੈ ਦੇ ਗੁਰਜੰਟ ਸਿੰਘ।
ਤੇ ਪੂਰੀ ਮੰਨ ਲਓ ਜਿਸ ਤਰ੍ਹਾਂ ਬੰਦਿਆਂ ਨੇ ਖੁਰਾਕ ਪਾਈ ਆ, ਝੋਟੀ ਤਿਆਰ ਕਰੀ ਆ। ਤੇ ਮੰਨ ਲਓ ਵੀ ਅੱਗੇ ਟੀਕਾ ਭਰਨਾ ਸੀ, ਆਪਾਂ ਨੂੰ ਬੁਲਾਇਆ ਇਹਨਾਂ ਨੇ। ਮੁਰ੍ਹਾ ਨਸਲ ਦਾ ਤੁਹਾਨੂੰ ਪਤਾ ਕਿ ਇਹ ਵੀ ਸੀ ਵੀਰਾਂ ਵਾਲੇ ਜਿਹੜਾ ਤੈਨੂੰ ਪਤਾ ਹੀ ਆ ਬੁੱਲਾਂ ਦਾ। ਦੇਖੋ ਸਹੀ, ਇੱਕ ਗੋਲ ਬੁੱਲ ਆ, ਪੂਰਾ ਟੌਪ ਦਾ ਰਿਕਾਰਡ ਆ, ਬਲੱਡ ਲਾਈਨ ਆ। ਤੇ ਆਹ ਮੁੰਡੇ ਨੇ ਬਾਈ ਝੋਟੀ ਤਿਆਰ ਕਰੀ ਆ ਬਹੁਤ ਸ਼ੌਂਕ ਦੇ ਨਾਲ, ਸ਼ਹਿਰ ਬਠਿੰਡੇ ਮੁਲਤਾਨੀਆਂ ਰੋਡ ਤੇ। ਇਹਨੂੰ ਸ਼ੌਂਕ ਆ, ਕਹਿੰਦਾ ਸੀ ਮੇਲੇ ਤੇ ਲੈ ਕੇ ਜਾਣੀ ਹੈ ਝੋਟੀ। ਕੋਈ ਕਾਰਨ ਕਰਕੇ ਚਲੋ ਨਹੀਂ ਜਾਈ ਗਈ ਤੇ ਐਤਕੀ ਨੂੰ ਮੈਂ ਕਿਹਾ ਮੇਲੇ ਤੇ ਤੂੰ ਕੋਈ ਗੱਲ ਨਹੀਂ, ਝੋਟੀ ਲੈ ਕੇ ਜਾਈ।
ਗੁਰਜੰਟ ਸਿੰਘ ਦਾ ਮੁੰਡਾ ਅਜੇ ਨਾਂ ਇਹਦਾ।
ਝੋਟੀ ਗੁਰਜੰਟ ਸਿੰਘ ਦਾ ਮੁੰਡਾ, ਕੀ ਨਾਮ ਹੈ ਤੇਰਾ?
ਅਜੇਵੀਰ ਸਿੰਘ।
ਅੱਛਾ, ਤੇ ਦੇਖੋ ਸਹੀ, ਚਲੋ ਸ਼ੌਂਕ ਯਾਰ ਬਈ ਸ਼ਹਿਰ ਦੇ ਵਿੱਚ ਰਹਿਣ ਦੇ ਬਾਵਜੂਦ ਪੱਕਾ ਥਾਂ ਇਹਨਾਂ ਕੋਲ, ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਫਿਰ ਵੀ ਝੋਟੀ ਨੂੰ ਇੰਨੇ ਸ਼ੌਂਕ ਨਾਲ ਪਾਲਿਆ ਤੇ ਆਪਾਂ ਪਿੰਡਾਂ ਦੇ ਵਿੱਚ ਰਹਿ ਕੇ ਕਹਿ ਦਿੰਦੇ ਆ ਵੀ ਯਾਰ ਪਸ਼ੂ ਨਹੀਂ ਰੱਖਣਾ, ਉਹ ਨਹੀਂ ਕਰਨਾ। ਦੇਖੋ ਤੁਸੀਂ ਸਾਰੇ ਦੇਖ ਲਓ, ਘਰ ਦੇ ਵਿੱਚ ਪੱਥਰ ਲੱਗਿਆ, ਸਾਰਾ ਪੱਕਾ ਘਰ ਆ, ਕੋਈ ਇਹ ਗੱਲ ਨਹੀਂ ਹੈਗੀ। ਤੇ ਆਹ ਜਗ੍ਹਾ ਇਹਨਾਂ ਕੋਲੇ ਤੇ ਫਿਰ ਵੀ ਇਹਨਾਂ ਨੇ ਪਸ਼ੂ ਦੇ ਲਾ ਮੱਝ ਇੱਕ ਸਾਂਭ ਕੇ ਰੱਖੀ ਹੋਈ ਆ। ਇਸ ਕਰਕੇ ਆਪਣੇ ਲੋਕ ਜਿਹੜੇ ਪਿੱਛੇ ਹਟਦੇ ਜਾਂਦੇ ਆ, ਕਿਉਂਕਿ ਹੁਣ ਇੰਨੇ ਚੰਗੇ ਪਸ਼ੂ ਤਿਆਰ ਕਰੋਗੇ ਤੇ ਬਈ ਚੰਗੀ ਨਸਲ ਜਿਹੜੀ ਆ, ਬਰੀਡ ਆ, ਤੇ ਅੱਗੇ ਹੀ ਜਾਓਗੇ। ਤੇ ਬਾਕੀ ਨੰਬਰ ਆਪਣਾ ਹੈਗਾ ਨੌਂ ਚਾਰ ਛੇ ਤਿੰਨ ਤਿੰਨ ਪੰਜ ਛੇ ਇੱਕ ਇਕਾਨਵੇਂ। ਧੰਨਵਾਦ ਜੀ।